ਲਓ ਜੀ, ਅੱਜ ਆਪਾਂ ਅਰਮਾਨ ਨੂੰ ਕੁੱਟ ਕੇ ਦੇ ਰਹੇ ਹਾਂ ਚੂਰੀ। ਆਪਣੇ ਸ਼ੱਕਰ ਤਾਂ ਹੈ ਨਹੀਂ ਸੀ, ਆਪਾਂ ਗੁੜ ਹੀ ਗੁੜ ਦਾ ਕੁੱਟ ਕੇ ਗੁੜ ਦੀ ਬਣਾਈ ਆ। ਲਓ ਜੀ, ਅਰਮਾਨ ਨੂੰ ਮੈਂ ਚੂਰੀ ਕੁੱਟ ਕੇ ਦੇ ਰਹੀ ਹਾਂ ਹੁਣ ਸ਼ੱਕਰ ਦੀ। ਸ਼ੱਕਰ ਦੀ ਨਹੀਂ ਹੈਗੀ, ਗੁੜ ਗੁੜ ਨੂੰ ਕੁੱਟ ਕੇ ਵੇਲਣੇ ਦੇ ਨਾਲ ਵੇਲਣੇ ਦੇ ਨਾਲ ਗੁੜ ਨੂੰ ਕੁੱਟ ਕੇ ਇਹਦੀ ਚੂਰੀ ਬਣਾਤੀ। ਸ਼ੱਕਰ ਹੈ ਨਹੀਂ ਸੀ, ਗੁੜ ਦੀ।
ਤੇ ਬਹੁਤ ਸਵਾਦ ਲੱਗਦੀ ਹੈ ਮਾਂ ਦੇ ਹੱਥ ਦੀ ਚੂਰੀ ਜੀ। ਕਿਸੇ ਕਿਸੇ ਕਿਸਮਤ ਆ ਇਹਨੂੰ ਖਾਣ ਨੂੰ ਮਿਲਦੀ ਹੈ। ਕਈ ਵਾਰੀ ਕਿਸੇ ਦੀਆਂ ਮਾਵਾਂ ਛੋਟੇ ਹੁੰਦੇ ਗੁਜ਼ਰ ਜਾਂਦੀਆਂ ਨੇ। ਤੇ ਦੇਖ ਸਕਦੇ ਹੋ। ਤੇ ਆ ਜਾਓ ਜੀ, ਜਿਹਨੇ ਚੂਰੀ ਖਾਣੀ ਆ ਮੇਰੇ ਆਪਾਂ ਨੂੰ ਆ ਕੇ ਇੱਥੇ।
ਲਓ ਜੀ, ਤੁਸੀਂ ਇੰਨੀ ਖਾਓ,
ਹੁਣ ਆ ਕੇ ਆਇਆ ਸੀ ਮੈਂ। ਪਿੰਨੀ ਦੇਖੋ ਜੀ,
ਹੋਰ ਬਣੂਗੀ।
ਵਾਹ ਜੀ ਵਾਹ, ਕਿਆ ਬਾਤ ਹੈ।
ਲਓ ਜੀ,
ਦੇ ਕੰਮ ਤੇ ਸ਼ਾਮ ਦਾ ਵਕਤ ਹੈ, ਪੰਜ ਪੰਜ ਵੱਜ ਕੇ ਦਸ ਮਿੰਟ ਹੋ ਚੁੱਕੇ ਨੇ। ਜਮਾਂ ਡਾਇਰੈਕਟਲੀ ਸਹੀ ਦੱਸਤਾ ਮੈਂ, ਤੁੱਕਾ ਜਿਹਾ ਲਾਇਆ ਸੀ ਤਾਂ। ਪੰਜ ਵੱਜ ਕੇ ਦਸ ਮਿੰਟ ਹੋ ਚੁੱਕੇ ਨੇ। ਤੇ ਇੱਧਰ ਆਪਾਂ ਸੰਨੀ ਸੁੰਨੀ ਪਾ ਕੇ ਇਹਨਾਂ ਨੂੰ, ਤੇ ਹੁਣ ਮੈਂ ਸਿੱਟਣ ਜਾਣਾ ਗੋਹਾ ਜੀ। ਤੇ ਮੰਮੀ ਨੇ ਹੁਣ ਮੇਰੇ ਵਾਸਤੇ ਸਰਪ੍ਰਾਈਜ਼ ਇੱਦਾਂ ਸਾਰਾ ਇਕੱਠਾ ਕਰ ਦਿੱਤਾ। ਊਂ ਤਾਂ ਕੋਈ ਗਿਫਟ ਦਿੰਦਾ ਨਹੀਂ ਵੀ ਪੁੱਤ ਦਾ ਬਰਥਡੇ, ਮੈਨੂੰ ਕੋਈ ਚੰਗੇ ਗਿਫਟ ਨਾ ਦਿਆ ਕਰੋ, ਇਹ ਗਿਫਟ ਦੇਈ ਜਾਣਗੇ। ਆਹ ਕੋਲਿਆ ਤੇਰੇ ਪਿਆ ਚੱਕ ਸਿਰ ਤੇ ਸੱਟਿਆ। ਇਹ ਗਿਫਟ ਕਿਉਂ ਦਿੰਦੇ ਹੋ ਮੈਨੂੰ?
ਤੜਕੇ ਦਾ ਵਿਹਲੇ ਹੀ ਹੈ, ਕੀ ਹੋਇਆ ਜੇ ਇੱਕ ਬੱਠਲ ਸਿੱਟ ਲਏਗਾ Arman, ਕੋਈ ਗੱਲ ਵੱਡੀ ਗੱਲ ਨਹੀਂ।
ਔੜੇ ਸਿੰਘ
ਤੜਕੇ ਦਾ ਗੇਮ ਹੀ ਖੇਡੀ
ਹੋਰ। ਤੇ ਇੱਧਰ ਹਵਾ ਵੀ ਪੂਰੀ ਘੈਂਟ ਚੱਲੀ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਮਗਰ ਰੱਬ ਦਾ ਵਿਊ ਵੀ ਦੇਖ ਸਕਦੇ ਹੋ, ਪੂਰਾ ਬੱਦਲਾਂ ਦਾ ਪੂਰਾ ਵਧੀਆ ਵਿਊ ਆਈ ਜਾਂਦਾ ਪਿੱਛੋਂ। ਤੇ ਬੱਦਲ ਵੀ ਦੇਖ ਸਕਦੇ ਹੋ ਕਿਹੋ ਜਿਹੇ ਹੋ ਰਹੇ ਜੀ। ਕਦੇ ਕਦੇ ਨਾ ਇਹ ਮਤਲਬ ਕਿ ਇਹ ਨਾ ਆਪਣਾ ਜਿਹੜਾ ਧੂੰਆਂ ਹੁੰਦਾ ਜੀ ਫੈਕਟਰੀਆਂ ਦਾ, ਉਹ ਹੋ ਜਾਂਦਾ ਐਵੇਂ। ਤੇ ਇੱਧਰੋਂ ਪਿੱਛੋਂ ਸਨਸੈੱਟ ਦੇਖ ਸਕਦੇ ਹੋ, ਸਨਸੈੱਟ ਜਿਹਾ ਹੋਈ ਜਾਂਦਾ ਹੈਗਾ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬੱਦਲ ਪੂਰੇ ਘੈਂਟ ਹੋਏ ਪਏ ਆ ਤੇ ਹਵਾ ਵੀ ਇੱਧਰ ਚੱਲੀ ਜਾਂਦੀ ਹੈ। ਤੇ ਠੰਡੀ ਠੰਡੀ ਹਵਾ ਵਿੱਚ ਆਪਾਂ ਨਿਬੇੜਦੇ ਨੇ ਕੰਮ। ਤੇ ਫਿਰ ਆਪਾਂ ਜਾਂਦੇ ਹੁੰਦੇ ਹਾਂ ਜੀ ਗੁਰਦਾ ਗਰਾਊਂਡ ਦੇ ਵਿੱਚ ਰਨਿੰਗ ਕਰਨ, ਐਕਸਰਸਾਈਜ਼ ਕਰਨ ਜਾਂਦੇ ਹੁੰਦੇ ਆਪਾਂ। ਐਕਸਰਸਾਈਜ਼ ਲਾਈਫ ਦੇ ਵਿੱਚ ਵੈਰੀ ਇੰਪੋਰਟੈਂਟ ਨੇ। ਤੇ ਜੀ ਮੈਂ ਗੋਹਾ ਸੁੱਟਤਾ, ਹੁਣ ਸਾਰਾ ਗੋਹਾ ਸੁੱਟਿਆ ਤੇ ਮੰਮੀ ਨਵਾਉਣ ਲੱਗ ਗਈ ਮੱਝਾਂ। ਤੇ ਸ਼ਾਮ ਦੀ ਰੂਟੀਨ ਆ ਬਸ ਆਹੀ, ਬਾਅਦ 'ਚੋਂ ਧਾਰ ਧਾਰ ਕੱਢਣਗੇ ਬਸ ਮੱਝਾਂ ਨਵਾ ਕੇ। ਜਾਂ ਪਹਿਲਾਂ ਆਪਾਂ ਨਵਾਉਂਦੇ ਹੁੰਦੇ ਹਾਂ, ਬਾਅਦ 'ਚੋਂ ਧਾਰ ਕੱਢਦੇ ਹੁੰਦੇ ਹਾਂ।
ਮੈਂ ਹੋਰ ਬੋਲ ਤਾਂ ਇਸ ਕਰਨਾ ਹੁਣ ਅਗਰ ਆਪਾਂ ਧਾਰ ਕੱਢਾਂਗੇ ਜੀ, ਧਾਰ ਰਹਿ ਗਈ ਆਪਣੇ, ਧਾਰ ਕੱਢਾਂਗੇ, ਠੀਕ ਹੈ।
ਹਾਂ,
ਮੱਝਾਂ ਆਪਾਂ ਨਵਾਤੀਆਂ ਪਹਿਲਾਂ, ਆਪਾਂ ਅਰਮਾਨ ਦਾ ਕੁੜਤਾ ਪਜਾਮਾ ਸਿਲਾਈ ਕਰਕੇ ਹਟੇ ਹਾਂ। ਤੇ ਹੁਣ ਆਪਣਾ ਮੱਝਾਂ ਦਾ ਗੋਹਾ ਅਰਮਾਨ ਨੇ ਸੁੱਟਤਾ, ਭਰਤਾ ਸੀਗਾ ਮੈਂ। ਤੇ ਫਿਰ ਸਬਜ਼ੀ ਦਾ ਦੇਖਦੇ ਹਾਂ ਕੀ ਹੈ, ਸਬਜ਼ੀ ਕਾਹਦੀ ਬਣਾਵਾਂਗੇ।
ਸਬਜ਼ੀ ਕੀ ਬਣਾਈ ਆਪਾਂ?
ਆਲੂ ਤਾਂ ਪਏ ਆ, ਚੌਲੇ ਲੱਗੇ ਬਾਹਰ ਦੇਖ ਕੇ ਆਉਂਦੀ ਮੇਰੇ ਲੱਗੇ ਥੋੜੇ ਜਿਹੇ ਚੌਲੇ ਨੇ।
ਨਾ। ਤੇ ਆਪਣੇ ਪਾਰਕ ਦੇ ਵਿੱਚ ਹੋਈ ਜਾਂਦਾ ਇੱਕ ਪੇਂਟ, ਅੱਜ ਤੁਹਾਨੂੰ ਦਿਖਾਈਏ ਪੇਂਟ ਹੋਈ ਜਾਂਦਾ, ਉਹ ਦੇਖੋ।
ਇਹ ਸਾਰਾ ਚਾਰੇ ਬਾਉਂਡਰੀ ਚਾਰੇ ਪਾਸੋਂ ਵੀ ਇਹ ਬਾਈ ਨੇ ਪੇਂਟ ਕਰਤੀ, ਪੀਓਪੀ ਕਰਤੀ, ਪੀਓਪੀ। ਤੇ ਬਾਅਦ ਚੋਂ ਇਹਨਾਂ ਦੇ ਗਰਿੱਲਾਂ ਨਹੀਂ ਹੈਗੀਆਂ ਜਿਹੜੀਆਂ ਲੋਹੇ ਦੀਆਂ, ਉਹਨਾਂ ਤੇ ਵੀ ਪੇਂਟ ਕਰਨਗੇ।
ਤੂੰ ਬੈਠ ਗਿਆ ਕੀ ਕਰਦਾ ਤੂੰ? ਬੈ ਬੈਕ ਸਾਈਡ ਜੜ। ਓਹੋ, ਹੁਣ ਠੰਡੇ ਚ ਹਵਾ ਚੱਲਣ ਲੱਗ, ਬੱਦਲਵਾਈ, ਸੋਹਣਾ ਮੌਸਮ ਜਿਹਾ ਹੁੰਦਾ ਜਾਂਦਾ। ਕਿਉਂ ਲੱਗ ਰਿਹਾ
ਪੂਰਾ ਘੈਂਟ ਹੋ ਰਿਹਾ ਬੱਦਲ।
ਦਿਨੇ ਕਿੰਨਾ ਕਣੀਆਂ ਆਈਆਂ ਸੀ, ਦੇਖਿਆ ਤੂੰ?
ਹੂੰ, ਬਾਹਲੀਆਂ ਕਣੀਆਂ ਆ ਰਹੀਆਂ ਸੀਗੀਆਂ,
ਹੋਰ ਮੈਨੂੰ ਬੈਠਤੀ ਤੂੰ ਘਰ ਦੀ ਦੇਖਭਾਲ ਨਹੀਂ ਕਰਦੀ। ਜਦੋਂ ਮੈਂ ਆਈ ਪੰਜ ਛੇ ਕਣੀਆਂ ਆ ਗਈਆਂ, ਉਹਦੀ ਹਟ ਗਈਆਂ।
ਦੋ ਕਣੀਆਂ ਆਈਆਂ ਸੀ, ਇਹੋ ਜਿਹੀਆਂ ਕਣੀਆਂ ਸੀਗੀਆਂ ਵਾਲ।
ਉਹ ਕਿਤੇ ਕਿਤੇ ਪਿਆ ਹੋਊਗਾ ਮੀਂਹ ਤਾਂ ਬਾਹਰੋਂ ਹੀ ਆ ਗਿਆ ਛਿੱਟਾ ਜਿਹਾ, ਹਨਾ?
ਹੂੰ,
ਕਹਾਂ ਭਰ ਜਾਂਦੇ ਟੈਂਕੀ ਰਮਾਨ ਟੈਂਕੀ ਟੈਂਕੀ ਖਤਮ।
ਤੇ ਹੁਣ ਆਪਣੇ ਉੱਥੋਂ ਭਰੂਗੀ ਟੈਂਕੀ ਜੀ, ਫਿਰ ਮੰਮੀ ਨੂੰ ਇੱਥੋਂ ਸੰਦੇਸ਼ ਮਿਲ ਜੂਗਾ। ਚਲੋ ਫਿਰ ਮੰਮੀ ਨਾਲ ਨਾਲ ਕੰਮ ਤਾਂ ਕਰੀ ਜਾਊ, ਤੁਹਾਨੂੰ ਨਾਲ ਦਿਖਾਈ ਜਾਊ।
ਹੁਣ ਤਾਂ ਮੈਂ ਦਾਲ ਸਬਜ਼ੀ ਕੱਟਦੀ ਹਾਂ ਪੁੱਤ, ਦੇਖਦੀ ਹਾਂ ਆਲੂ ਤਾਂ ਪਏ ਆ, ਹੋਰ ਨਹੀਂ ਮੈਨੂੰ ਪਤਾ ਵੀ ਕੀ ਪਾਵਾਂ ਉਹ 'ਚ। ਮੈਂ ਨਹੀਂ ਫਿਰ ਇਕੱਲੇ ਆਲੂ ਬਣਾਉਂਗੀ।
ਸਬਜ਼ੀਆਂ ਖਵਾਉਣੀ ਪਊ ਭਾਈ ਸਾਨੂੰ,
ਸਬਜ਼ੀ ਤੈਨੂੰ ਮੁਰਗਾ ਨਾ ਬਣਾ ਦਾਂ,
ਮੁਰਗਾ ਅਸੀਂ ਖਾਂਦੇ ਨਹੀਂ, ਮਾੜੀ ਚੀਜ਼ ਅਸੀਂ ਖਾਂਦੇ ਨਹੀਂ।
ਮਟਰ ਪਨੀਰ। ਉਹ ਠੀਕ ਹੈ ਪੁੱਤ, ਸੌਰੀ ਪੁੱਤ, ਮੈਂ ਗਲਤੀ ਨਾਲ ਲੈਤਾ।
ਹਾਂ
ਤੇ ਚੱਲ ਕੁੱਲ ਮੈਂ ਦੋ ਚੌਲੇ ਪਾ ਕੇ ਆਲੂ ਚੌਲੇ ਬਣਾ ਦੂੰ,
ਹਾਂ ਠੀਕ ਆ,
ਭਾਵੇਂ ਦੀ ਅੱਠ ਦਾਣੇ ਪਾ ਦਾਂ ਮੈਂ ਚੌਲਿਆਂ ਦੇ।
ਓਕੇ ਫਿਰ।
ਦੇਖੋ ਜੀ, ਰਾਤ ਨੂੰ ਭੁੱਜ ਗਏ, ਰੋਟੀ ਕੌਣ ਖਾਊ ਰਾਤ ਨੂੰ? ਅਰਮਾਨ ਰੋਟੀ ਖਾਂਦਾ ਨਹੀਂ ਅੱਜ?
ਨਾ।
ਕਿਉਂ? ਦੇਖੋ ਜੀ, ਆਪਦੇ ਡੈਡੀ ਮੰਮੀ ਨੂੰ ਇੱਕੋ ਜਿਹਾ ਪਿਆਰ ਕਰਦਾ। ਅੱਜ ਡੈਡੀ ਦੀਆਂ ਚੱਪਲਾਂ ਲੈ ਤੀਆਂ, ਉਹਦੇ ਮੇਰੀਆਂ ਲਿਆ ਤੀਆਂ, ਕਬੀਲਦਾਰ ਹੋ ਗਿਆ, ਹਨਾ ਅਰਮਾਨ? ਕਿਹਾ ਜਿਨ੍ਹਾਂ ਦੇ ਸਾਹਮਣੇ ਕਰੀ
ਉਹ ਭਾਈ
ਪਾਈ ਵੀ ਫਿਰਦਾ, ਡੱਬੇ 'ਚ ਨਹੀਂ ਹੈਗੀਆਂ। ਅੱਛਾ, ਨੈਕਸੋ ਦੀਆਂ, ਬਹੁਤ ਵਧੀਆ।
ਡੈਡੀ, ਇਹ ਸਲਮਾਨ ਖਾਨ ਨੇ ਬਣਾਈ ਹੈ ਚੱਪਲਾਂ ਇਹ? ਓਏ ਫੋਟੋ ਲੱਗੀ ਹੈ ਜੀ।
ਪਤਾ ਨਹੀਂ। ਇਹਦਾ ਮੂੰਹ ਲਾਂਦਾ ਪੁਰਾਣੀ
ਚਲੋ ਜੀ, ਹੁਣ ਆਪਾਂ ਰੋਟੀ ਬਣਾ ਰਹੇ ਹਾਂ ਤੇ ਸਬਜ਼ੀ ਬਣਾਈ ਅੱਜ ਆਪਾਂ ਆਲੂ ਗੰਢੇ ਫਲੀਆਂ। ਲਓ ਜੀ ਆਪਣੀ ਸਬਜ਼ੀ।
ਬਣਾ ਦੇ ਨੂੰ।
ਮਿੱਤਰੋ, ਹੁਣ ਆਪਾਂ ਸੁਸਾਇਟੀ ਚ ਲੈ ਕੇ ਆਏ ਹਾਂ ਖਲ, ਤੇ ਬਹੁਤ ਜ਼ੋਰ ਲਵਾ ਰਹੀ ਹੈ ਜੀ। ਸਾਰੇ ਰਾਹ ਤੁਰ ਕੇ ਆਇਆ ਹੈਗਾ ਤੇ ਤਿੰਨੇ ਟਾਇਰ ਇਹਦੇ ਹੋ ਰਹੇ ਪੈਂਚਰ।
ਤੇ ਬਹੁਤ ਗਰਮੀ ਹੈ, ਧੁੱਪੇ ਦੇਖ ਸਕਦੇ ਹੋ। ਆਹ ਹੁੰਦੀ ਹੈ ਲਾਈਫ ਆਪਣੀ। ਜੇ ਰੱਬ ਨੇ ਮਾੜੇ ਮੋਟੇ ਅਮੀਰ ਘਰੇ ਜੰਮੇ ਹੁੰਦੇ, ਆਹ ਕੰਮ ਤਾਂ ਨਾ ਕਰਨੇ ਪੈਂਦੇ। ਇੱਕ ਅੱਧਾ ਮੋਟਰਸਾਈਕਲ ਹੁੰਦਾ ਜੀ। ਤੇ ਹੁਣ ਆਪਾਂ ਇੱਥੋਂ ਰੇਹੜੀ ਮੰਗੀ ਸੀ ਤੇ ਹੁਣ ਇਹਦੇ ਆਪਾਂ ਆਹ ਖਲ ਲੈ ਕੇ ਆਏ ਆ, ਪੰਜਾਹ ਕਿਲੋ ਦਾ ਗੱਟੀ ਹੈ ਇਕੱਲਾ। ਤੇ ਚਲੋ ਘਰੇ ਚੱਲਦੇ ਹਾਂ ਜੀ। ਹੁਣ ਬਾਹਰ ਆ ਗਈ ਹੈ ਮਿੱਤਰੋ ਹਨੇਰੀ, ਹਨੇਰੀ ਆ ਚੁੱਕੀ ਹੈ। ਤੇ ਮੈਂ ਆਖਿਆ ਚਲੋ ਆਪਾਂ ਸੰਨੀ ਵੀ ਪਾਈ ਦਿੰਦੇ ਹਾਂ ਹੁਣ ਬਾਹਰ। ਦੇਖ ਸਕਦੇ ਹੋ ਪੂਰੀ ਤੇਜ਼ ਹਨੇਰੀ ਆ ਰਹੀ ਹੈ। ਤੇ ਇੱਧਰ ਆਪਣੇ ਕੱਪੜੇ ਪਏ ਆ, ਆਹ ਨੀਚੇ ਡਿੱਗੇ ਪਏ ਆ। ਤੇ ਇਹਨਾਂ ਨੂੰ ਹੁਣ ਆਪਾਂ ਚੱਕਦੇ ਹਾਂ ਜੀ ਤੇ ਆਪਾਂ ਸੰਨੀ ਪਾਉਣੇ ਆ ਹੁਣ। ਤੇ ਆਹ ਉੱਤੇ ਤਾਰ ਵਧੀਆ ਕੱਸਤੀ ਸੀ। ਤੇ ਇਹਨਾਂ ਨੂੰ ਆਪਾਂ ਪਾਉਣੇ ਸੰਨੀ ਤੇ ਇਹਨਾਂ ਪੱਖਾ ਕਰ ਦਿੰਦੇ ਹਾਂ ਹੁਣ ਬੰਦ, ਕਿਉਂਕਿ ਹੁਣ ਠੰਡੀ ਹਵਾ ਬਹੁਤ ਚੱਲ ਰਹੀ ਹੈ। ਤੇ ਆਪਾਂ ਹੁਣ ਇੱਧਰ ਪੱਖਾ ਬੰਦ ਕਰ ਦਿੰਦੇ ਹਾਂ। ਮੈਂ ਵੀ ਆਖਿਆ ਚਲੋ ਹੁਣ ਢਾਈ ਵੱਜ ਚੁੱਕੇ ਆ ਨਾ, ਚਲੋ ਮੈਂ ਆਖਿਆ ਚਲੋ ਆਪਾਂ ਪਾਉਂਦੇ ਹਾਂ। ਦੇ ਉੱਤੇ ਬੱਦਲ ਤੇ ਕਾਲੇ ਕਾਲੇ ਹੋ ਗਏ, ਬੱਦਲਾਂ ਵਿੱਚ ਲੈ ਗਏ ਆਪਾਂ ਕੈਮਰਾ, ਦੇਖ ਸਕਦੇ ਹੋ ਜੀ। ਬਾਹਰ ਪਈ ਪਈ ਜਾਂਦਾ ਗਾ ਮੀਂਹ ਤੇ ਆਪਾਂ ਪਾਤੀ ਸੀ ਹੁਣ ਸੰਨੀ, ਸੰਨੀ ਪਾਤੀ ਆਪਾਂ ਤੇ ਠੰਡੇ ਠੰਡੇ ਵਧੀਆ। ਤੇ ਨਹੀਂ ਕੱਲ੍ਹ ਨੂੰ ਐ ਨਹੀਂ ਇਸ ਵੇਲੇ ਪਾਉਂਦਾ ਮੈਂ ਸੰਨੀ। ਕੋਕੋ ਵੀ ਸਵੇਰ ਦਾ ਇੱਥੇ ਹੀ ਬੈਠਾ। ਕੋ ਕੁੱਕੜੀ ਕੋਕੋ ਆ ਬਾਹਰ ਨਾ ਜੀ। ਤੇ ਬਾਹਰ ਤਾਂ ਪਈ ਜਾਂਦਾ ਪੂਰਾ ਜ਼ੋਰ ਜ਼ੋਰ ਮੀਂਹ ਤੇ ਆਪਾਂ ਉਹਨਾਂ ਨੂੰ ਸੰਨੀ ਤੇ ਖੜਾਤਾ, ਵਧੀਆ ਖੜੀ ਖਾਈ ਜਾਣਗੀਆਂ ਤੇ ਪੂਰਾ ਵਧੀਆ। ਚਲੋ ਮੀਂਹ ਪੈ ਗਿਆ ਜੀ, ਠੰਡ ਜੀ ਹੋ ਗਈ। ਤੇ ਇੱਧਰ ਮੰਮੀ ਸਿਉਂ ਜਾਂਦੀ ਹੈ ਕੱਪੜੇ, ਤੁਹਾਨੂੰ ਪਤਾ ਹੀ ਹੈ। ਤੇ ਨਹੀਂ ਇਸ ਵੇਲੇ ਪਾਉਣੀ ਸੰਨੀ ਮੈਂ, ਵਧੀਆ ਚੱਲ ਠੰਡੇ ਠੰਡੇ ਪਾਤੇ, ਨਹੀਂ ਮੀਂਹ ਪੈਣ ਲੱਗ ਜਾਂਦਾ ਹੁਣ। ਇਹ ਸਾਰਾ ਦਿਨ ਫਿਲਮ ਹੀ ਦੇਖਦੇ ਰਹਤੇ ਹੈ, ਇਸਕੋ ਕੋਈ ਕੰਮ ਨਹੀਂ। ਨੈਟਵਰਕ ਖੜ ਗਿਆ ਜੀ ਮੀਂਹ ਦੇ ਕਾਰਨ। ਤੇ ਚਲੋ ਕੋਈ ਨਾ, ਸਿਉਣ ਦੇ ਕੱਪੜੇ ਇਹਨਾਂ ਨੂੰ। ਹਾਂਜੀ ਮਿੱਤਰੋ, ਤੇ ਆਪਣਾ ਤੁਹਾਨੂੰ ਅੱਜ ਦਾ ਬਲੌਗ ਕਿੱਦਾਂ ਲੱਗਿਆ ਆਪਾਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਅੱਜ ਆਪਣੇ ਇੱਕ ਭਾਈ ਦਾ ਬਰਥਡੇ ਸੀਗਾ, ਹਨੀ ਖਾਨ ਲੋਧੀ ਦਾ ਜੀ, ਪਾਕਿਸਤਾਨ ਤੋਂ ਆਪਣੇ ਨਾਲ ਭਾਈ ਜੁੜਿਆ ਹੋਇਆ ਹੈਗਾ। ਤੇ ਅੱਜ ਉਹਦਾ ਹੈਪੀ ਬਰਥਡੇ ਆ ਜੀ। ਅੱਲਾ ਉਹਨੂੰ ਸਲਾਮਤ ਰੱਖੇ, ਵਧੀਆ ਵਧੀਆ ਅੱਲਾ ਵਧੀਆ ਲੰਮੀ ਉਮਰ ਬਖਸ਼ੇ ਤੇ ਵਧੀਆ ਮੈਂ ਉਹਨੂੰ ਦੁਆਵਾਂ ਦਿੰਦਾ ਬਹੁਤ ਤਰੱਕੀ ਕਰੇ ਅੱਗੇ ਜਾ ਕੇ ਉਹ, ਤੇ ਵਧੀਆ ਉਹ ਵਧੀਆ ਖੁਸ਼ ਰਹੇ ਆਪਦੀ ਜ਼ਿੰਦਗੀ ਵਿੱਚ ਜੀ। ਤੇ ਇੰਨੀ ਕੁ ਦੁਆ ਹੈ ਭਰਾ ਨੂੰ ਆਪਣੇ ਨੂੰ ਤੇ ਆਪਣੇ ਨੂੰ ਹੈਪੀ ਬਰਥਡੇ ਭਰਾ। ਤੇ ਤੁਸੀਂ ਵੀ ਜਾ ਰਹੇ ਸਾਰੇ ਜਾਣੇ ਜਾ ਕੇ ਆਪਣੇ ਭਰਾ ਨੂੰ ਕਮੈਂਟਾਂ ਵਿੱਚ ਹੈਪੀ ਬਰਥਡੇ ਜ਼ਰੂਰ ਵਿਸ਼ ਕਰਿਓ। ਆਪਣੇ ਨਾਲ ਪਾਕਿਸਤਾਨ ਤੋਂ ਭਾਈ ਹਨੀ ਖਾਨ ਲੋਧੀ ਜੁੜਿਆ ਹੋਇਆ ਜੀ। ਧੰਨਵਾਦ।